ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜੀ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਇਹਦੇ ਵਿੱਚ ਕੱਲ੍ਹ ਥਾਣਾ ਸਿਟੀ ਨੂੰ ਵੱਡੀ ਸਫਲਤਾ ਮਿਲੀ। ਇਹਦੇ ਵਿੱਚ ਇੰਸਪੈਕਟਰ ਵਰੁਣ ਕੁਮਾਰ, ਜਿਹੜੇ ਐਸਐਚਓ ਸਿਟੀ ਨੇ, ਉਹ ਕੱਲ੍ਹ ਆਪਣੀ ਸਮੇਤ ਪੁਲਿਸ ਪਾਰਟੀ ਗਸ਼ਤ ਦੇ ਸਬੰਧ ਵਿੱਚ ਜਿਹੜਾ ਧੱਲੇਕੇ ਤੋਂ ਜਿਹੜਾ ਅਮ, ਧੱਲੇਕੇ ਤੋਂ ਲੁਹਾਰਾ ਰੋਡ ਨੂੰ ਅ, ਜਿਹੜਾ ਸੂਏ ਦੇ ਨਾਲ ਨਾਲ ਜਾ ਰਿਹਾ ਸੀ ਤੇ ਸਾਹਮਣੇ ਤੋਂ ਇਹਨਾਂ ਨੂੰ ਇੱਕ ਜਿਹੜਾ ਅਣਪਛਾਤਾ ਨੌਜਵਾਨ, ਜਿਹਦੇ ਵਿੱਚ ਕੋਲੇ ਐਕਟਿਵਾ ਸਕੂਟਰੀ ਸੀ, ਅ, ਉਹ ਆਉਂਦਾ ਦਿਖਾਈ ਦਿੱਤਾ। ਜਦੋਂ ਇਹ ਪੁਲਿਸ ਪਾਰਟੀ ਨੇੜੇ ਪਹੁੰਚੀ ਤਾਂ ਉਹ ਅ, ਜਿਹੜਾ ਸਕੂਟਰੀ ਨੂੰ ਅ, ਜਿਹੜਾ ਛੱਡ ਕੇ ਤੇ ਆਪ ਭੱਜਣ ਲੱਗਾ। ਜਿਹੜਾ ਇਹਨਾਂ ਨੇ ਇਹਨੂੰ ਫੜ ਕੇ ਤੇ ਕਾਬੂ ਕਰਕੇ ਤੇ ਉਹਦਾ ਨਾਮ ਪਤਾ ਪੁੱਛਿਆ, ਜਿਸ ਨੇ ਆਪਣਾ ਨਾਮ ਜਿਹੜਾ ਸੀ ਸਾਹਿਬ ਸਿੰਘ ਪੁੱਤਰ ਮੁਖਤਿਆਰ ਸਿੰਘ, ਵਾਸੀ ਟਿੰਡਵਾਂ, ਥਾਣਾ ਜੀਰਾ, ਹਾਲ ਜਿਹੜਾ ਵਾਸੀ ਕੋਟ ਈਸੇ ਖਾਂ, ਜ਼ਿਲ੍ਹਾ ਮੋਗਾ ਦੱਸਿਆ। ਤੇ ਫਿਰ ਇਹਨਾਂ ਨੇ ਜਿਹੜਾ ਅਮ, ਮੈਂ- ਮੈਨੂੰ ਮੌਕੇ ਤੇ ਬੁਲਾਇਆ ਤੇ ਅਸੀਂ ਜਿਹੜੀ ਉਹਦੀ ਤ- ਤਲਾਸ਼ੀ ਕੀਤੀ। ਤਲਾਸ਼ੀ ਦੌਰਾਨ ਜਿਹੜਾ ਪੰਜ ਸੌ ਗ੍ਰਾਮ ਹੈਰੋਇਨ ਬਰਾਮਦ ਹੋਈ ਤੇ ਅ, ਉੱਨੀ ਹਜ਼ਾਰ ਪੰਜ ਸੌ ਰੁਪਏ ਡਰੱਗ ਮਨੀ ਜਿਹੜੀ ਬਰਾਮਦ ਕੀਤੀ ਗਈ ਤੇ ਜਿਹੜਾ ਅੱਜ ਅਸੀਂ ਇਹਨੂੰ ਪੇਸ਼ ਅਦਾਲਤ ਕੀਤਾ ਗਿਆ ਤੇ ਹੁਣ ਜਿਹੜਾ ਇਹ ਰਿਮਾਂਡ ਤੇ ਹੈ।
ਸਰ, ਇੱਥੇ ਹੋਰ ਵੀ ਕੋਈ ਮੁਕੱਦਮੇ ਦਰਜ ਹੈ?
ਹਾਂ, ਇਹਦੇ ਤੇ ਟੋਟਲ ਪੰਜ ਮੁਕੱਦਮੇ ਦਰਜ ਨੇ, ਜਿਹਦੇ ਵਿੱਚ ਤਿੰਨ ਐਨਡੀਪੀ ਐਨਡੀਪੀਐਸ ਐਕਟ ਦੇ ਤੇ ਦੋ ਜਿਹੜੇ ਆ ਉਹ ਚੋਰੀ ਦੇ ਆ।